ਚੇਤਨ ਆ ਬੇਟਾ, ਉਹ ਆ ਜਾ।
देव हितं जदायुः शतमिन्नो माता स पिता स शान्तिरोषधयः शान्तिः वनस्पतयः।
ऐसे हो हमारे करम, हंसते हुए निकले दम।
से डरे ताकि हंसते हुए
तेरा इंतजार है, तेरी रोशनी आज तेरे बंदे हम। बड़ा कमजोर है यार
कृपा से भरती
कभी दिया तूने
से डरे ताकि हंसते हुए निकले दम।
का हो सामना।
से डरे ताकि हंसते हुए निकले दम।
वो है इसमें कमी।
तू ही दे देगा हम सब तेरे। ऐ मालिक तेरे बंदे।
ਜੈ ਕਰਾਏ ਵੀਰ ਬਜਰੰਗੀ।
ਪਹਿਲੇ ਵੀ ਇੱਕ ਦਿਨ ਕਿਹਾ ਸੀਗਾ ਕਿ ਨਵਰਾਤਰੇ ਜਦ ਮਹਾਮਾਈ ਦੇ ਨੌ ਹੀ ਹੁੰਦੇ ਆ, ਤਾਂ ਪ੍ਰਭੂ ਦੀ ਜੋਤ ਜਗਾਉਣ ਦੇ ਲਈ ਆਉਣ ਵਾਲਿਆਂ ਦੀ ਲਾਈਨ ਸਾਡੇ ਕੋਲ ਬਹੁਤ ਲੰਬੀ ਹੁੰਦੀ ਹੈ।
ਮਾਨ ਚਿੰਨ੍ਹ ਦੇ ਕੇ ਸਵਾਗਤ ਕੀਤਾ ਜਾਏ। ਸਾਰੇ ਕਲੱਬ ਦੇ ਮੈਂਬਰ ਨਾਲ ਸਹਿਯੋਗ ਕਰਨਗੇ। ਔਰ ਇਹਨਾਂ ਤੋਂ ਬਾਅਦ ਹਰਿਦੁਆਰ ਤੋਂ ਉਚੇਚੇ ਤੌਰ ਤੇ ਆਏ ਆ ਚੰਦਰ ਭੂਸ਼ਣ ਤਿਵਾੜੀ ਜੀ, ਇੰਦਰਜੀਤ ਨਕੂਲ, ਸਹਾਰਾ ਵੈਲਫੇਅਰ ਕਲੱਬ ਦੇ ਔਰ ਬਜਾਜ ਸਾਹਿਬ ਦੇ ਨਾਲ ਮੇਰੇ ਛੋਟੇ ਵੀਰ। ਪਰਚੀ ਨੰਬਰ ਚਾਰ ਸੌ ਨੱਬੇ ਰਸ਼ਮੀ ਹੈ ਬੇਟੀ ਪੁਰੇਵਾਲ ਕਲੋਨੀ ਤੋਂ। ਗੱਲ ਦਾ ਯਾਦ ਰੱਖਿਓ, ਆਪਾਂ ਆਪਣੇ ਇਤਿਹਾਸ ਦੇ ਨਾਲ।
कर डाला चांद बसम मेरा, मुंह कैसे उसे दिखाऊंगा, जब कहा ना मान सब मेरा।
ਇਹ ਤਾਂ ਸੁਖਦੇਵ ਜੀ।
अब आप हमारे साथ श्री राम जी के पास चलिए।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
या क्षमा करो, निर्णय प्रभु के हाथों में है।
ਜੈ ਸ਼੍ਰੀ ਰਾਮ ਜੀ। ਅੱਜ ਰਾਮਲੀਲਾ ਰਾਤਰੀ ਦਾ ਆਯੋਜਨ ਜੋ ਨਕੋਦਰ ਵਿਖੇ ਹੁੰਦਾ ਹੈ, ਉਹਦੇ ਵਿੱਚ ਸਾਨੂੰ ਆਉਣ ਦਾ ਮੌਕਾ ਮਿਲਿਆ, ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ। ਔਰ ਜਿਹੜੀ ਇਹ ਰਾਮਲੀਲਾ ਰਾਤਰੀ ਹੈ, ਇਹ ਪੈਂਤੀ ਸਾਲ ਹੋ ਗਏ ਇਸ ਰਾਮਲੀਲਾ ਨੂੰ ਇਸੇ ਤਰੀਕੇ ਨਾਲ ਚੱਲਦੇ ਹੋਏ। ਔਰ ਇਹਨਾਂ ਦੇ ਜਿਹੜੇ ਆਯੋਜਕ ਨੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਪ੍ਰਾਸ਼ਰ ਸਾਹਿਬ ਹੋ ਗਏ ਸਾਡੇ, ਔਰ ਅਰੁਣ ਸ਼ਰਮਾ ਜੀ, ਅਨਿਲ ਸ਼ਰਮਾ ਜੀ, ਭਾਰਦਵਾਜ ਸਾਹਿਬ, ਸਾਰੇ ਜਿੰਨੇ ਵੀ ਇਹਨਾਂ ਦੇ ਆਯੋਜਕ ਨੇ, ਉਹ ਸਾਰੇ ਬੜੇ ਵਧਾਈ ਦੇ ਪਾਤਰ ਨੇ, ਕਿਉਂਕਿ ਬੜੀ ਹੀ ਸ਼ਾਲੀਨਤਾ ਦੇ ਨਾਲ ਔਰ ਬੜੇ ਹੀ ਅਨੁਸ਼ਾਸਨਾਤਮਕ ਤਰੀਕੇ ਦੇ ਨਾਲ ਜਿਹੜੀ ਰਾਮਲੀਲਾ ਹੈ ਉਹ ਇੱਥੇ ਮਨਾਈ ਜਾਂਦੀ ਹੈ। ਕਦੇ ਵੀ ਮੈਂ ਜਿੰਨੀ ਵਾਰੀ ਵੀ ਇੱਥੇ ਆਏ ਆ, ਹਮੇਸ਼ਾ ਇੱਕ ਚੀਜ਼ ਨੋਟ ਕੀਤੀ ਹੈ ਕਿ ਇੱਥੇ ਅਨੁਸ਼ਾਸਨ ਦਾ ਜਿਹੜਾ ਪਾਲਣ ਆ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈ। ਕਿਸੇ ਨੂੰ ਵੀ ਹੁੱਲੜਬਾਜੀ ਕਰਨ ਦੀ ਜਾਂ ਹੋਰ ਆਪਾਂ ਸ਼ਹਿਰਾਂ ਦੇ ਵਿੱਚ ਵੀਡੀਓ ਦੇਖਦੇ ਹਾਂ, ਕੋਈ ਕਦੀ ਕੋਈ ਵੀਡੀਓ ਆ ਗਈ, ਕਦੀ ਕੋਈ ਵੀਡੀਓ ਆ ਗਈ, ਬਿਲਕੁਲ ਇਜਾਜ਼ਤ ਨਹੀਂ ਹੈ ਕਿਸੇ ਨੂੰ। ਸਾਰੇ ਹੀ ਜਿਹੜੇ ਆਯੋਜਕ ਨੇ ਔਰ ਸਾਰਾ ਜਿਹੜਾ ਪੰਡਾਲ ਆ, ਜਿਹੜੇ ਲੋਕੀ ਦੇਖਣ ਆਉਂਦੇ ਆ, ਉਹ ਵੀ ਇੱਕ ਪਰਿਵਾਰ ਦੀ ਤਰ੍ਹਾਂ ਬੈਠ ਕੇ ਰਾਮਲੀਲਾ ਨੂੰ ਦੇਖਦੇ ਆ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਸੁਨੇਹਾ ਦੇਣਾ ਚਾਹੁੰਦਾ ਉਹਨਾਂ ਨੂੰ ਕਿ ਜ਼ਰੂਰ ਆਓ, ਰਾਮਲੀਲਾ ਦੇਖੋ ਸਾਰੇ ਜਣੇ। ਔਰ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਜੀ ਦੀਆਂ ਜਿਹੜੀਆਂ ਹੈਗੀਆਂ ਆ ਸਿੱਖਿਆਵਾਂ, ਜੋ ਉਹਨਾਂ ਨੇ ਦੁਨੀਆ ਨੂੰ ਸਬਕ ਦਿੱਤੇ ਆ, ਸਿੱਖਿਆਵਾਂ ਆ, ਉਹਨਾਂ ਸਿੱਖਿਆਵਾਂ ਨੂੰ ਵੀ ਨਾਲ ਆਪਣੇ ਲੈ ਕੇ ਜਾਓ। ਉਹ ਸਿੱਖਿਆਵਾਂ ਨੂੰ ਆਪਣੇ ਆਪ ਦੇ ਵਿੱਚ ਜਿਹੜਾ ਹੈਗਾ ਉਹਦੇ ਉਤਾਰੋ, ਤਾਂ ਜੋ ਆਪਾਂ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ ਵਰਗੇ ਤਾਂ ਨਹੀਂ ਬਣ ਸਕਦੇ, ਉਹਨਾਂ ਦੀ ਪੈਰਾਂ ਦੀ ਧੂੜ ਹੀ ਬਣ ਜਾਈਏ, ਇੰਨਾ ਹੀ ਬਹੁਤ ਆ। ਇੰਨਾ ਕਹਿੰਦਾ ਹੋਇਆ ਸਾਰੇ ਹੀ ਨਕੋਦਰ ਵਾਸੀਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਸ਼੍ਰੀ ਗੁਰੂ ਕਲਾ ਮੰਚ ਦੇ ਵਿੱਚ ਸਹਾਰਾ ਵੈਲਫੇਅਰ ਕਲੱਬ ਦੇ ਸਾਰੇ ਮੈਂਬਰਾਂ ਨੇ ਪਹੁੰਚ ਕੇ ਭਗਵਾਨ ਸ਼੍ਰੀ ਰਾਮ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਅਸੀਂ ਦੇਖਿਆ ਇੱਥੇ ਆ ਕੇ ਕਿ ਭਗਵਾਨ ਸ਼੍ਰੀ ਰਾਮ ਦੀ ਕਿਰਪਾ ਬਹੁਤ ਜ਼ਿਆਦਾ ਹੈ ਇਸ ਮੰਚ ਦੇ ਉੱਪਰ। ਸ਼੍ਰੀ ਗੁਰੂ ਕਲਾ ਮੰਚ ਜੋ ਕਿ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਭਗਵਾਨ ਰਾਮ ਦੀ ਲੀਲਾ ਦਿਖਾਉਂਦੇ ਆ। ਅਸੀਂ ਖੁਦ ਇਸ ਲੀਲਾ ਦਾ ਹਿੱਸਾ ਬਣ ਕੇ ਆਪਣੇ ਆਪ ਨੂੰ ਬੜਾ ਭਾਗੀਸ਼ਾਲੀ ਸਮਝਦੇ ਹਾਂ ਕਿ ਸਾਨੂੰ ਸਾਰੀ ਟੀਮ ਨੂੰ, ਸਹਾਰਾ ਵੈਲਫੇਅਰ ਕਲੱਬ ਨੂੰ ਭਗਵਾਨ ਰਾਮ ਦਾ ਆਸ਼ੀਰਵਾਦ ਲੈਣ ਦਾ ਜਿਹੜਾ ਕਿ ਸੁਭਾਗਿਆ ਪ੍ਰਾਪਤ ਹੋਇਆ। ਮੈਂ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ ਪੂਰੀ ਹੀ ਸ਼੍ਰੀ ਗੁਰੂ ਕਲਾ ਮੰਚ ਦੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਨਮਾਨ ਤੇ ਇੰਨਾ ਮਾਣ ਦਿੱਤਾ। ਜੈ ਸ਼੍ਰੀ ਰਾਮ।
ਚੇਤਨ ਜੀ, ਚੇਤਨ ਜੀ, ਅਹ, ਗੱਲ ਨਵੀਂ ਪੀੜ੍ਹੀ ਦੀ ਆ, ਲੇਕਿਨ ਜੋ ਅਹ, ਰਾਮਲੀਲਾ ਹੈ ਇਹ ਪ੍ਰਾਚੀਨ ਆ।
ਜਿਹੜੇ ਰਾਮਲੀਲਾ ਦੇ ਵਿੱਚ ਡਾਂਸ ਕਰਵਾਉਂਦੇ ਆ ਕੁੜੀਆਂ ਨੂੰ, ਉਹ ਹੋਣਾ ਚਾਹੀਦਾ? ਰਘੁਨੰਦਨ ਸ਼ਾਸਤਰੀ ਜੀ ਨੇ ਵਰਿੰਦਾਵਨ ਤੋਂ ਬਿਆਨ ਜਾਰੀ ਕੀਤਾ ਕਿ ਇਹ ਨਹੀਂ ਹੋਣਾ ਚਾਹੀਦਾ।
ਬਿਲਕੁਲ ਜੀ, ਇਸੇ ਤਰ੍ਹਾਂ ਹੀ ਕਨ੍ਹਈਆ ਮਿੱਤਲ ਜੀ ਨੇ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਿਹੜੇ ਭਗਵਾਨ ਆ ਉਹ ਪੂਜਨੀਏ ਆ, ਆਪਾਂ ਉਹਨਾਂ ਦੀਆਂ ਝਾਂਕੀਆਂ ਬਣਾ ਕੇ ਉਹਨਾਂ ਨੂੰ ਸਟੇਜ ਦੇ ਉੱਪਰ ਪਰਫਾਰਮ ਕਰਾਉਂਦੇ ਆ, ਕਿ ਇੱਕ ਨਿੱਤਿ ਕਰਾਉਂਦੇ ਆ ਜੀ। ਅਸੀਂ ਇਸ ਦੇ ਖਿਲਾਫ ਆ, ਪਰ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਇੱਕ ਕਲਾ ਨੂੰ ਦੇਖਣਾ ਕੋਈ ਗਲਤ ਨਹੀਂਗਾ ਜੀ।
ਜੈ ਸ਼੍ਰੀ ਰਾਮ, ਜੈ ਮਾਤਾ ਦੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਜੋਤ ਪ੍ਰਚੰਡ ਦਿਵਸ ਜੋ ਦੇਵੀ ਤਲਾਬ ਮੰਦਰ ਸਾਰੀ ਕਮੇਟੀ ਵੱਲੋਂ ਮਨਾਇਆ ਗਿਆ ਹੈ, ਉਸ ਦੇ ਵਿਸ਼ੇ ਵਿੱਚ ਅੱਜ ਅਸੀਂ ਆਮ ਆਦਮੀ ਪਾਰਟੀ ਵੱਲੋਂ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਔਰ ਸਾਰੇ ਨਕੋਦਰ ਵਾਸੀਆਂ ਨੂੰ ਵੀ ਦੁਸਹਿਰੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਜਿਵੇਂ ਤੁਹਾਨੂੰ ਪਤਾ ਹੈ ਕਿ ਭਗਵਾਨ ਭਗਵਾਨ ਸ਼੍ਰੀ ਰਾਮ ਜੀ ਨੇ ਆਪਣਾ ਜੀਵਨ ਭਰਾ ਔਰ ਪਤੀ ਔਰ ਭਗਵ ਭਗਵਾਨ ਰਾਜਾ ਦੇ ਵਿੱਚ ਰੂਪ ਦੇ ਵਿੱਚ ਬਤੀਤ ਕੀਤਾ ਹੈਗਾ। ਅਰੇ ਉਹਨਾਂ ਨੇ ਸਾਰਿਆਂ ਨੇ ਉਹਨਾਂ ਨੇ ਸਾਰਿਆਂ ਦੇ ਕਲਿਆਣ ਦੀ ਕੰਮ ਕੀਤਾ, ਸਾਰਿਆਂ ਦਾ ਕਲਿਆਣ ਕੀਤਾ। ਔਰ ਭਗਵਾਨ ਸ਼੍ਰੀ ਰਾਮ ਜੀ ਨੇ ਆਪਣੇ ਰਾਵਣ ਨੂੰ ਮਾਰ ਕੇ, ਰਾਖਸ਼ਕ ਰਾਵਣ ਨੂੰ ਮਾਰ ਕੇ ਵਿਜੇ ਪ੍ਰਾਪਤ ਕੀਤੀ ਔਰ ਆਪਣਾ ਰਾਜ ਸਹਿਮਤ ਰਾਜ ਪ੍ਰਗਟ ਕੀਤਾ ਜੀ। ਔਰ ਇੱਕ ਵਾਰ ਫਿਰ ਅਸੀਂ ਆਮ ਆਦਮੀ ਪਾਰਟੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। Thank you.
ਅਸੀਂ ਆਮ ਆਦਮੀ ਪਾਰਟੀ ਵੱਲੋਂ ਸਾਰੇ ਮੈਂਬਰਾਂ ਔਰ ਸਾਰੇ ਕਮੇਟੀ ਨੂੰ ਔਰ ਜਿੰਨੇ ਰਾਮਲੀਲਾ ਕਮੇਟੀ ਵਾਲੇ ਹੈ, ਸਾਰੇ ਨੂੰ ਵਧਾਈ ਦੇਣੇ ਜੀ, ਲੱਖ ਲੱਖ ਵਧਾਈ ਦੇਣੇ। ਸਾਰੇ ਨਗਰ ਨਿਵਾਸੀਆਂ ਨੂੰ ਵੀ, ਸਾਰੀ ਸ਼ਹਿਰ ਵਾਸੀਆਂ ਨੂੰ ਵੀ ਲੱਖ ਲੱਖ ਵਧਾਈ ਦੇਣੇ। आज बहुत खुशी के दिन है जी। राम ने रावण पर विजय प्राप्त की थी और माता दुर्गा ने महिषासुर का संहार करके अपना विजय प्राप्त की थी। इसी अवसर पे हम राम लीला और माँ दुर्गा की नवरात्रि त्यौहार मनाते हैं। ये बहुत खुशी का दिन है जी, जो राम ने रावण पर विजय प्राप्त की थी। इसी का संदेश हम सबको लेना चाहिए और समाज में जो है हर संकट से सभी का दूर करना चाहिए।
ਤਿਵਾੜੀ ਜੀ।